ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਸਭ ਤੋਂ ਪਹਿਲਾਂ ਤਾਂ ਬੇਨਤੀ ਹੈ ਕਿ ਅੱਜ ਦੀ ਗੱਲ ਹੈ ਜਿਹੜੀ, ਇਹ ਆਪਣੀ ਕਿਸਾਨੀ ਮੁੱਦਿਆਂ ਦੇ ਉੱਤੇ ਆ। ਸੀਐਮ ਮਾਨ ਸਾਹਿਬ ਨੇ ਇੱਕ ਚੁਣੌਤੀ ਦਿੱਤੀ ਸੀ, ਖੁੱਲੀ ਬਹਿਸ ਦਾ ਸੱਦਾ ਦਿੱਤਾ ਸੀ, ਜਿਹੜੀ ਚੁਣੌਤੀ ਨੂੰ ਰਾਜੇਵਾਲ ਸਾਹਿਬ, ਡੱਲੇਵਾਲ ਸਾਹਿਬ ਤੇ ਹੋਰ ਜਥੇਬੰਦੀਆਂ ਨੇ ਜਿਹੜਾ ਸਵੀਕਾਰਿਆ। ਵਿੱਚੋਂ ਕਈਆਂ ਨੇ ਨਹੀਂ ਵੀ ਹੋ ਸਕਦਾ, ਪਰ ਬਹੁਤੀਆਂ ਨੇ ਜਿਹੜਾ ਸਵੀਕਾਰਿਆ, ਜਗ੍ਹਾ ਰੱਖਣ ਦਾ, ਸਮਾਂ ਰੱਖਣ ਦਾ ਟਾਈਮ ਮੰਗਿਆ ਸੀਐਮ ਸਾਹਿਬ ਤੋਂ। ਸੋ ਮੈਨੂੰ ਲੱਗਦਾ ਇਹ ਜਿਹੜੀ ਵਿਚਾਰ ਚਰਚਾ ਇਹ ਹੋਣੀ ਬਹੁਤ ਜ਼ਰੂਰੀ ਆ, ਕਿਉਂਕਿ ਜਿਹੜੇ ਕਿਸਾਨੀ ਮੁੱਦੇ ਆ ਇਹ ਲੰਮੇ ਸਮੇਂ ਤੋਂ ਲਟਕਦੇ ਆ ਰਹੇ ਆ। ਇੱਕ ਪਾਸੇ ਅਸੀਂ ਕਹਿੰਦੇ ਆ ਕਿਸਾਨ ਦੁਨੀਆ ਦਾ ਅੰਨਦਾਤਾ, ਇਹਦੇ ਬਿਨਾ ਜਿਹੜਾ ਸੰਸਾਰ ਚੱਲ ਨਹੀਂ ਸਕਦਾ, ਕਿਉਂਕਿ ਭੁੱਖੇ ਪੇਟ ਕਿਸੇ ਤੋਂ ਕੰਮ ਨਹੀਂ ਹੋ ਸਕਦਾ। ਇਹ ਵੀ ਇੱਕ ਅਟੱਲ ਸੱਚਾਈ ਆ। ਪਰ ਦੂਜੇ ਪਾਸੇ ਅਸੀਂ ਸਰਕਾਰਾਂ ਕਿਸਾਨਾਂ ਦੇ ਨਾਲ ਖੜਨ ਲਈ ਤਿਆਰ ਨਹੀਂ। ਜਦੋਜਹਿਦ ਚੱਲਦੀ ਆ ਰਹੀ ਆ ਤੇ ਚੱਲਦੀ ਰਹਿਣੀ ਆ। ਸਰਬ ਕਲਾ ਸੰਪੂਰਨ ਨਾ ਤਾਂ ਕਦੇ ਸਰਕਾਰਾਂ ਹੋ ਸਕੀਆਂ ਤੇ ਨਾ ਜਥੇਬੰਦੀਆਂ ਹੋ ਸਕੀਆਂ ਤੇ ਨਾ ਆਮ ਲੋਕ ਹੋ ਸਕੇ ਆ। ਕਿਤੇ ਨਾ ਕਿਤੇ ਜਾ ਕੇ, ਕਿਤੇ ਨਾ ਕਿਤੇ ਜਾ ਕੇ ਕੋਈ ਨਾ ਕੋਈ ਜਿਹੜੀ ਊਣਤਾਈ ਰਹਿੰਦੀ ਆ। ਸੋ ਸਾਰਿਆਂ ਨੂੰ ਸਭ ਤੋਂ ਪਹਿਲਾਂ ਤਾਂ ਮੈਂ ਬੇਨਤੀ ਕਰਦੀ ਹਾਂ ਕਿ ਇਹ ਜਿਹੜੀ ਪੂਰੀ ਵੀਡੀਓ ਆਪਣਾ YouTube channel Ramandeep kaur markhai ਤੇ ਤੁਸੀਂ ਦੇਖਿਆ ਜੇ, ਤੇ Ramandeep kaur markhai channel ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰੋ। ਜੇ ਤੁਸੀਂ ਚਾਹੁੰਦੇ ਹੋ ਕਿ ਪੰਜਾਬ ਦੇ ਮੁੱਦਿਆਂ ਦੀ ਕੋਈ ਗੱਲ ਕਰੇ ਤਾਂ ਇਹ ਤੁਹਾਡਾ ਆਪਣਾ ਚੈਨਲ ਆ। ਇਹ ਤੇ ਪੰਜਾਬ ਦੇ ਮੁੱਦਿਆਂ ਦੀ ਗੱਲ ਹੋਊਗੀ, ਹਰ ਪੰਜਾਬ ਦੇ ਵਰਗ ਦੇ ਨਾਲ ਜੁੜੀ ਹੋਈ ਗੱਲ ਹੋਊਗੀ, ਜਿਹੜੀ ਸੱਚ ਤੇ ਆਧਾਰਿਤ ਹੋਈ ਤੇ ਸਮਾਜ ਨੂੰ ਸੇਧ ਦੇਣ ਵਾਲੀ ਹੋਈ, ਸਮਾਜ ਦੇ ਭਲੇ ਲਈ ਹੋਈ। ਸੋ ਆਪਾਂ ਗੱਲ ਕਰਦੇ ਹਾਂ, ਕਿਸਾਨੀ ਅੰਦੋਲਨ ਫਸਟ ਆਇਆ, ਜਿਹਦੇ ਵਿੱਚ ਪ੍ਰੋਟੈਸਟ ਦੇ ਵਿੱਚ ਬੀਬੀਆਂ ਨੇ ਵੱਧ ਚੜ੍ਹ ਕੇ ਸ਼ਮੂਲੀਅਤ ਕੀਤੀ, ਜਿਹਦੇ ਵਿੱਚ ਮੈਨੂੰ ਲੱਗਦਾ ਪੰਜਾਬ ਦੀ ਪਹਿਲੀ ਔਰਤ ਸੀ ਮੈਂ ਜਿਹੜੀ ਸਭ ਤੋਂ ਪਹਿਲਾਂ ਦਿੱਲੀ ਪਹੁੰਚੀ ਸੀ। ਬਾਅਦ ਚ ਬਹੁਤ ਸਾਰੀਆਂ ਔਰਤਾਂ, ਮੇਰੀਆਂ ਭੈਣਾਂ, ਮਾਵਾਂ, ਧੀਆਂ, ਬੱਚੀਆਂ, ਈਵਨ ਕਿ 15-15, 20-20 ਦਿਨ ਦੇ ਬੱਚੇ ਤੱਕ ਵੀ ਉੱਥੇ ਜਾ ਕੇ ਆਏ ਆ, ਜਿਨ੍ਹਾਂ ਨੂੰ ਗੋਦ 'ਚ ਚੱਕ ਕੇ ਲਿਜਾਇਆ ਤੇ ਇੱਕ ਇਤਿਹਾਸ ਨੂੰ ਕਾਇਮ ਕਰਨ ਦੀ ਇੱਕ ਬਹੁਤ ਵੱਡੀ ਮਿਸਾਲ ਦਿੱਤੀ ਆ। ਸੋ ਅਸੀਂ ਬੱਚਾ ਬੱਚਾ ਉਸ ਅੰਦੋਲਨ ਦੇ ਵਿੱਚ ਅਸੀਂ ਝੋਕ ਦਿੱਤਾ ਸੀ। ਸਿਰਫ ਲੜਾਈ ਸੀ ਸਾਡੇ ਹੱਕਾਂ ਦੀ, ਲੜਾਈ ਕੋਈ ਜ਼ਮੀਨਾਂ ਦੀ ਨਹੀਂ ਸੀ, ਲੜਾਈ ਜ਼ਮੀਰਾਂ ਦੀ ਸੀ ਸਾਡੀ। ਜਦੋਂ ਸਾਡੀਆਂ ਜ਼ਮੀਰਾਂ ਜਾਗੀਆਂ, ਅਸੀਂ ਦਿੱਲੀ ਦੀਆਂ ਬਰੂਹਾਂ ਤੇ ਗਏ, ਲੰਮਾ ਸਮਾਂ ਅਸੀਂ ਘਾਲਣਾ ਘਾਲੀ ਤੇ ਸਾਨੂੰ ਜਿੱਤ ਵੀ ਮਿਲੀ, ਪਰ ਉਹ ਜਿੱਤ ਸਾਡੀ ਅਧੂਰੀ ਜਿੱਤ ਸੀ, ਕਿਉਂਕਿ ਨਾ ਤਾਂ ਉੱਥੇ ਸਵਾਮੀਨਾਥਨ ਰਿਪੋਰਟ ਲਾਗੂ ਹੋਈ, ਨਾ ਸਾਨੂੰ ਉੱਥੋਂ ਲਿਖਤੀ ਰੂਪ ਦੇ ਵਿੱਚ ਐਮਐਸਪੀ ਮਿਲੀ, ਅਸੀਂ ਉਹਦੇ ਜਸ਼ਨ ਵੀ ਮਨਾ ਲਏ ਆ ਕੇ, ਪਰ ਬਹੁਤ ਸਾਰੇ ਜਿਹੜੇ ਰਾਜ਼ ਸੀ ਉਹ ਰਾਜ਼ ਬਣ ਕੇ ਰਹਿ ਗਏ। ਜੇ ਸ਼ਾਇਦ ਅਸੀਂ ਫਸਟ ਕਿਸਾਨੀ ਅੰਦੋਲਨ ਨੂੰ ਪ੍ਰਮੋਟ ਕਰਦੇ, ਅਸੀਂ ਕੁਛ ਹੋਰ 2 ਮਹੀਨੇ ਉਹਨਾਂ ਦਿੱਲੀ ਦੀਆਂ ਬਰੋਹਾਂ ਤੇ ਬਹਿੰਦੇ, ਤਾਂ ਅੱਜ ਸਾਨੂੰ ਮੁੜ ਧਰਨੇ ਲਾਉਣ ਦੀ, ਮੁੜ ਜੱਦੋ-ਜਹਿਦ ਕਰਨ ਦੀ ਲੋੜ ਨਹੀਂ ਸੀ ਪੈਣੀ। ਦੂਸਰੇ ਪਾਸੇ ਜੇ ਗੱਲ ਕਰੀਏ ਸੀਐਮ ਮਾਨ ਸਾਹਿਬ, ਦੇਖੋ, ਨਾ ਤਾਂ ਅਸੀਂ ਕੋਈ ਤੁਹਾਡੇ ਦੁਸ਼ਮਣ ਆ ਤੇ ਨਾ ਦੋਖੀ ਆ, ਪਰ ਇੱਕ ਸਵਾਲ ਜ਼ਰੂਰ ਆ ਤੁਹਾਨੂੰ ਕਿ ਜਿਹੜੀ ਪਾਰਟੀ ਧਰਨਿਆਂ ਦੇ ਵਿੱਚੋਂ ਨਿਕਲ ਕੇ ਆਈ ਹੋਵੇ, ਅੰਨਾ ਹਜ਼ਾਰੇ ਮੂਵਮੈਂਟ ਦੇ ਵਿੱਚੋਂ ਨਿਕਲ ਕੇ ਆਈ ਹੋਵੇ, ਜਿਹੜੀ ਪਾਰਟੀ ਫਸਟ ਅੰਦੋਲਨ ਦੇ ਵਿੱਚ ਸਾਨੂੰ ਇਹ ਗੱਲ ਕਹਿੰਦੀ ਨਜ਼ਰ ਆਈ ਹੋਵੇ ਵੀ ਅਸੀਂ ਮੋਢੇ ਨਾਲ ਮੋਢਾ ਲਾ ਕੇ ਖੜ੍ਹੇ ਹਾਂ, ਸਾਡੇ ਹੱਕ ਆ, ਸਾਡਾ ਰਾਈਟਸ ਆ, ਅਸੀਂ ਧਰਨਾ ਲਾ ਸਕਦੇ ਹਾਂ, ਅਸੀਂ ਪ੍ਰੋਟੈਸਟ ਕਰ ਸਕਦੇ ਹਾਂ, ਪਰ ਅੱਜ ਉਹੀ ਧਰਨਾਕਾਰੀਆਂ ਦੇ ਵਿਰੋਧ 'ਚ ਆ। ਜਾਂ ਤਾਂ ਇਹ ਹੋਵੇ ਇਹਦਾ ਪੱਕੇ ਤੌਰ ਤੇ ਕੋਈ ਮਾਨ ਸਾਹਿਬ ਹੱਲ ਹੋਣਾ ਚਾਹੀਦਾ ਕਿ ਧਰਨੇ ਲਾਉਣ ਦੀ ਲੋੜ ਹੀ ਨਾ ਪਵੇ। ਜਿਵੇਂ ਤੁਸੀਂ ਕਿਹਾ ਸੀ ਝੰਡਾ ਤੇ ਡੰਡਾ, ਦੋਨੇ ਚੀਜ਼ਾਂ ਅਸੀਂ ਹਟਾ ਕੇ ਅਸੀਂ ਟਿਫਨ ਫੜਾਵਾਂਗੇ, ਅਸੀਂ ਖੁਸ਼ਹਾਲ ਪੰਜਾਬ ਬਣਾਵਾਂਗੇ। ਲੋਕਾਂ ਨੂੰ ਆਸ ਵੀ ਸੀ ਇੱਕ, ਕਿਉਂਕਿ ਲੋਕ ਬਦਲਾਵ ਚਾਹੁੰਦੇ ਸੀ। ਹੁਣ ਗੱਲ ਇੱਥੇ ਇੱਕ ਨਵਾਂ ਸਵਾਲ ਹੋਰ ਉੱਭਰ ਕੇ ਆ ਗਿਆ, ਕਿਸਾਨਾਂ ਲਈ ਵੀ ਆ, ਜਨਤਾ ਲਈ ਵੀ ਆ, ਸਰਕਾਰਾਂ ਲਈ ਵੀ ਆ। ਅਸੀਂ ਅਕਾਲੀ ਵੀ ਵੇਖ ਲਏ, ਅਸੀਂ ਕਾਂਗਰਸ ਵੀ ਵੇਖ ਲਏ, ਅਸੀਂ ਆਮ ਆਦਮੀ ਪਾਰਟੀ ਵੀ ਵੇਖ ਲਈ। ਹੁਣ ਕਿਹੜੀ ਪਾਰਟੀ ਆ ਜਿਹੜੀ ਪੰਜਾਬ ਦੀ ਬਾਂਹ ਫੜੂਗੀ ਤੇ ਪੰਜਾਬ ਦੀ ਗੱਲ ਕਰੂਗੀ, ਜਿਹੜੇ ਪੰਜਾਬ ਦੇ ਜਾਇਆਂ ਦੀ ਗੱਲ ਕਰੂਗੀ, ਜਿਹੜੇ ਪੰਜਾਬ ਦੇ ਕਿਸਾਨਾਂ ਦੀ ਗੱਲ ਕਰੂਗੀ? ਕੋਈ ਫਸਲਾਂ ਉਗਾਉਣੀਆਂ ਸੌਖੀਆਂ ਨਹੀਂ, ਪੁੱਤਾਂ ਵਾਂਗੂ ਪਾਲੀਆਂ ਜਾਂਦੀਆਂ ਇਹ। ਕਦੇ ਮਾਨ ਸਾਹਿਬ ਇਹਨਾਂ ਨੂੰ ਹੜ੍ਹ ਮਾਰੀ ਮਾਰ ਜਾਂਦੀ ਆ, ਕਦੇ ਇਹਨਾਂ ਨੂੰ ਸੋਕਾ ਮਾਰ ਜਾਂਦਾ ਤੇ ਕਦੇ ਇਹਨਾਂ ਨੂੰ ਸਰਕਾਰਾਂ ਮਾਰ ਜਾਂਦੀਆਂ, ਤੁਹਾਡੇ ਲੀਡਰਾਂ ਦੇ ਧੋਖੇ ਮਾਰ ਜਾਂਦੇ ਨੇ। ਕਿਸਾਨ ਆ ਜਿਹੜਾ ਸੱਪਾਂ ਦੀਆਂ ਸਿਰੀਆਂ ਮਿੱਧ ਮਿੱਧ ਕੇ ਪੋਹ ਮਾਘ ਦੀਆਂ ਰਾਤਾਂ ਨੂੰ ਠੰਡੀਆਂ ਸੰਘਣੀਆਂ ਧੁੰਦਾਂ ਦੇ ਵਿੱਚ ਜਾਗ ਜਾਗ ਕੇ ਇੱਕ ਪੱਲੀ ਵਿਛਾ ਕੇ ਤੇ ਉੱਤੇ ਆਪਦੇ ਖੇਸ ਦੀ ਬੁੱਕਲ ਮਾਰ ਕੇ ਪਿਆ ਜਦੋਂ ਪਾਣੀ ਲਾਉਂਦਾ ਨਾ, ਇਹ ਉਹ ਕਿਸਾਨ ਨੂੰ ਪੁੱਛ ਕੇ ਵੇਖੋ, ਉਸ ਕਿਸਾਨ ਦੇ ਉੱਤੇ ਕੀ ਬੀਤਦੀ ਆ ਜਾਂ ਉਹ ਕਿਸਾਨ ਨੇ ਇਹਦੇ ਪਿੱਛੇ ਕਿੰਨੀ ਘਾਲਣਾ ਘਾਲੀ ਆ, ਇਹ ਉਹਦੇ ਪਰਿਵਾਰ ਨੂੰ ਪੁੱਛ ਕੇ ਦੇਖੋ। ਕਿਸਾਨ ਆ ਜਿਹੜਾ, ਦੇਖੋ, ਇੱਕ ਮੈਂ ਤੁਹਾਨੂੰ ਕਹਿਣਾ, ਕਿਸਾਨ ਨਾ ਅੱਜ ਮਰੇ ਤੇ ਨਾ ਕੱਲ੍ਹ ਮਰੇ, ਇਹ ਵੀ ਇੱਕ ਬਹੁਤ ਵੱਡਾ ਵਹਿਮ ਆ ਕਿ ਦੁਨੀਆ ਦਾ ਅੰਨਦਾਤਾ ਮਰ ਜੂਗਾ। ਅਸੀਂ ਇੱਕ ਨੂਣ ਤੋਂ ਸਿਵਾ ਹਰ ਚੀਜ਼ ਆਪਦੇ ਖੇਤ 'ਚ ਉਗਾ ਸਕਦੇ ਹਾਂ। ਕਿਸਾਨ ਤੇ ਡਿਪੈਂਡਡ ਨੇ ਵਪਾਰੀ ਵਰਗ, ਕਿਸਾਨ ਤੇ ਡਿਪੈਂਡਡ ਨੇ ਸਰਕਾਰਾਂ, ਕਿਸਾਨ ਤੇ ਡਿਪੈਂਡਡ ਨੇ ਉਹ ਲੋਕ ਜਿਨ੍ਹਾਂ ਦੇ ਘਰੇ ਦੋ ਵਕਤ ਦੀ ਰੋਟੀ ਪੱਕਦੀ ਆ। ਬੰਦਾ ਕੋਈ ਨਹੀਂ ਦੇਣ ਵਾਲਾ। ਇਹ ਖੇਤੀ ਬਾਬੇ ਨਾਨਕ ਨੇ ਚਲਾਈ ਆ, ਕੌਣ ਕਿਸਾਨ ਵੀ ਨਹੀਂ ਦੇਣ ਵਾਲਾ। ਪਰ ਇੱਕ ਗੱਲ ਯਾਦ ਰੱਖਿਓ, ਜੇ ਤੁਸੀਂ ਕਿਸਾਨ ਨੂੰ ਰੋਲੋਗੇ, ਕਿਸਾਨ ਦੇ ਖੇਤ 'ਚ ਹਰ ਉਹ ਫਸਲ ਹੋ ਸਕਦੀ ਆ, ਕਿਸਾਨ ਭੁੱਖਾ ਨਹੀਂ ਮਰੂਗਾ। ਪਰ ਇੱਕ ਸਮਾਂ ਇਹੋ ਜਿਹਾ ਆਊਗਾ, ਤੁਸੀਂ ਸਰਕਾਰਾਂ ਜਿਹੜੀਆਂ ਸੋਚਣ ਵਾਸਤੇ ਕਿਸਾਨ ਤੁਹਾਨੂੰ ਮਜਬੂਰ ਕਰ ਦੂਗਾ ਕਿ ਕਿਸਾਨ ਦੀ ਤਾਕਤ ਕੀ ਹੈ। ਸੋ ਇਹ ਤੇ ਮੈਂ ਮਾਨ ਸਾਹਿਬ ਤੁਹਾਨੂੰ ਕਹਿਣਾ ਚਾਹੁੰਦੀ ਹਾਂ, ਅੱਜ ਇੱਕ ਨਿਊਜ਼ਪੇਪਰ ਦੇ ਜ਼ਰੀਏ ਮੈਨੂੰ ਪਤਾ ਲੱਗਾ ਨਿਊਜ਼ ਪੜ੍ਹੀ ਆ ਜਿਹਦੇ ਵਿੱਚ ਆਈ ਆ ਕਿ ਤੁਸੀਂ ਇੱਕ ਮਤਲਬ ਕਿ ਖੁੱਲ੍ਹੀ ਚਰਚਾ ਦੀ ਚੁਣੌਤੀ ਦਿੱਤੀ ਆ, ਬਹਿਸ ਦੀ ਚੁਣੌਤੀ ਦਿੱਤੀ ਆ, ਉਹਨੂੰ ਕਿਸਾਨ ਜਥੇਬੰਦੀਆਂ ਵੱਲੋਂ ਸਵੀਕਾਰਿਆ ਗਿਆ। ਐਜ਼ ਏ ਮੈਂ ਵੀ ਕਿਸਾਨ ਜਥੇਬੰਦੀ ਦੇ ਵਿੱਚ ਹੋਣ ਦੇ ਨਾਤੇ, ਮੈਨੂੰ ਕਿਸੇ ਦਾ ਨਹੀਂ ਪਤਾ, ਪਰ ਮੈਂ ਇੱਕ ਸਮਾਜ ਸੇਵੀ ਹੋਣ ਦੇ ਨਾਤੇ, ਜਿੰਨੀ ਕੁ ਮੇਰਾ ਸਮਾਜ ਲਈ ਬਣਦਾ ਖੜ੍ਹੇ ਹੋਣਾ, ਉਹਦੇ ਹੋਣ ਦੇ ਨਾਤੇ ਮੈਨੂੰ ਲੱਗਦਾ ਕਿ ਇੱਕ ਵਿਚਾਰ ਚਰਚਾ ਹੋਣੀ ਜ਼ਰੂਰੀ ਆ। ਕਿਉਂਕਿ ਦੇਖੋ, ਲੜਾਈਆਂ ਨਾਲ ਮਸਲੇ ਹੱਲ ਨਹੀਂ ਹੁੰਦੇ, ਟੇਬਲ ਟਾਕ ਨਾਲ ਮਸਲੇ ਹੱਲ ਹੋ ਜਾਂਦੇ ਆ। ਆਪਸੀ ਪਿਆਰ ਮਿਲਵਰਤਨ ਦੀ ਭਾਵਨਾ ਬਣੀ ਰਹਿੰਦੀ ਆ। ਇਹ ਨਹੀਂ ਵੀ ਸਾਰੀਆਂ ਕਿਸਾਨਾਂ ਦੀਆਂ ਵੀ ਮੰਨੀਆਂ ਜਾਂਦੀਆਂ, ਇਹ ਨਹੀਂ ਸਾਰੀਆਂ ਸਰਕਾਰਾਂ ਦੀਆਂ ਮੰਨੀਆਂ ਜਾਂਦੀਆਂ। ਵਿਚਾਲੜੇ ਰਾਹ ਵੀ ਨਿਕਲ ਆਉਂਦੇ ਆ, ਜੇ ਅਸੀਂ ਕੱਢਣੇ ਚਾਹੀਏ, ਜੇ ਅਸੀਂ ਭਾਈਚਾਰਕ ਸਾਂਝ ਨੂੰ ਕਾਇਮ ਰੱਖਣਾ ਚਾਹੀਏ। ਸੋ ਮੈਨੂੰ ਲੱਗਦਾ ਸਾਨੂੰ ਕੋਈ ਰਸਤੇ ਕੱਢਣੇ ਚਾਹੀਦੇ ਆ। ਆਏ ਦਿਨ ਕਿਸਾਨਾਂ ਦੇ ਉੱਤੇ ਤਸ਼ੱਦਦ ਢਹਿਣਾ, ਆਏ ਦਿਨ ਵਿਚਾਰਿਆਂ ਨੇ ਚੱਕਣੀਆਂ ਦਰੀਆਂ ਵਿਛਾਉਣੀਆਂ, ਅੱਤ ਦੀ ਗਰਮੀ ਆ। ਸੋ ਇਹ ਚੀਜ਼ਾਂ ਨਹੀਂ ਸਹੀ। ਕਿਸਾਨਾਂ ਦੀਆਂ ਜੇ ਅਸੀਂ ਜ਼ਮੀਨਾਂ ਤੇ ਡਾਕੇ ਮਾਰਾਂਗੇ, ਅਸੀਂ ਆਹ ਰੋਡ ਕੱਢਤੀ, ਆਹ ਸੁਵਿਧਾ ਦੇਤੀ, ਉਹ ਦੇਤੀ, ਦੇਣਾ ਤਾਂ MSP ਦਿਓ, ਫਸਲਾਂ ਦੀ ਗਾਰੰਟੀ ਦਿਓ, ਦੇਣਾ ਤਾਂ ਕਾਨੂੰਨੀ ਉਹਨਾਂ ਦੀਆਂ ਫਸਲਾਂ ਨੂੰ ਮੰਡੀਆਂ ਦੇ ਵਿੱਚੋਂ ਚੱਕਣਾ ਯਕੀਨੀ ਬਣਾਓ, ਉਹਨਾਂ ਨੂੰ ਰੋਲੋ ਨਾ। ਜਿਹੜੀਆਂ ਚੀਜ਼ਾਂ ਦੇਣ ਵਾਲੀਆਂ, ਜਿਹਦੇ ਨਾਲ ਪੰਜਾਬ ਉੱਨਤੀ ਦੀਆਂ ਰਾਹਾਂ ਤੇ ਜਾ ਸਕਦਾ। ਅੱਜ ਨਸ਼ਾ ਮਾਨ ਸਾਹਿਬ ਪਤਾ ਕਿਉਂ ਪੰਜਾਬ ਦੇ ਵਿੱਚ ਵੱਧ ਹੋਇਆ? ਕਿਉਂਕਿ ਬੇਰੁਜ਼ਗਾਰੀ ਵੱਧ ਗਈ, ਕਿਸਾਨਾਂ ਨੂੰ ਉਹਨਾਂ ਦੇ ਫਸਲਾਂ ਦੇ ਮੁਆਵਜ਼ੇ ਨਹੀਂ ਮਿਲੇ, ਕਿਸਾਨਾਂ ਨੂੰ ਉਹਨਾਂ ਦੇ ਫਸਲਾਂ ਦੇ ਸਹੀ ਮੁੱਲ ਨਹੀਂ ਮਿਲੇ, ਕਿਸਾਨਾਂ ਦੇ ਪੁੱਤ ਡਿਪਰੈਸ਼ਨਾਂ 'ਚ ਆ ਗਏ। ਉਹ ਬਾਪੂ ਨੂੰ ਇੱਕ ਗੱਲ ਕਹਿੰਦੇ, "ਬਾਪੂ, ਤੂੰ ਕਮਾਈ ਕਰਕੇ ਕੀ ਖੱਟਿਆ ਜਿਹੜਾ ਮੈਂ ਖੱਟ ਲੂੰਗਾ?" ਡਿਗਰੀਆਂ ਲੈ ਲੈ ਕੇ ਉਹ ਸੜਕਾਂ ਦੇ ਉੱਤੇ ਧੱਕੇ ਖਾ ਰਹੇ ਆ। ਸੋ ਕਿੱਥੇ ਆ ਸਾਡੇ ਪੰਜਾਬ ਦਾ ਭਵਿੱਖ? ਇਹ ਚੀਜ਼ਾਂ ਤੇ ਵਿਚਾਰ ਹੋਣੀ ਬੜੀ ਜ਼ਰੂਰੀ ਹੈ। ਤੇ ਵਿਚਾਰ ਕਰੂਗਾ ਕੌਣ? ਵਿਚਾਰ ਕਰੋਗੇ ਤੁਸੀਂ, ਵਿਚਾਰ ਕਰਨਗੇ ਕਿਸਾਨੀ ਲੀਡਰ, ਵਿਚਾਰ ਕਰਨਗੇ ਜਿਹੜੇ ਸਮਾਜ ਪੱਖੀ ਗਾਂਹ ਵਧੂ ਸੋਚ ਦੇ ਮਾਲਕ ਲੋਕ ਨੇ। ਸਾਨੂੰ ਕੁਛ ਨਹੀਂ ਚਾਹੀਦਾ ਕਿਸੇ ਨੂੰ, ਚੰਗੇ ਸਮਾਜ ਦੀ ਸਿਰਜਣਾ ਕਰੋ, ਮਾਹੌਲ ਆਲਾ ਦੁਆਲਾ ਚੰਗਾ ਬਣਾਓ, ਲੋਕ ਆਪਣੇ ਆਪ ਚੰਗੇ ਬਣਨ ਲੱਗ ਜਾਣਗੇ। ਜਿੱਦਾਂ ਦੀ ਸੁਸਾਇਟੀ ਤੁਸੀਂ ਪ੍ਰੋਵਾਈਡ ਕਰਾਓਗੇ, ਕਿਉਂਕਿ ਇੱਕ ਪਰਜਾ ਦਾ ਮਾਲਕ ਉਹਦਾ ਰਾਜਾ ਹੁੰਦਾ। ਅੱਜ ਜਿਹੜਾ ਪੰਜਾਬ ਦੀ ਪਰਜਾ ਦਾ ਰਾਜਾ ਜਿਹੜਾ ਉਹ ਤੁਸੀਂ ਹੋ। ਤੁਸੀਂ ਇੱਕ ਉੱਘੇ ਸਿਆਸਤਦਾਨ ਹੋ, ਤੁਸੀਂ ਪਰਜਾ ਦੇ ਮਾਲਕ ਹੋ। ਤੇ ਕਹਿੰਦੇ ਅਸੀਂ ਗੱਲਾਂ ਬਹੁਤ ਵੱਡੀਆਂ ਕਰ ਜਾਂਦੇ ਹਾਂ ਸਟੇਜਾਂ ਦੇ ਉੱਤੋਂ, ਅਸੀਂ ਕਹਿੰਦੇ ਸਾਨੂੰ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਦਾ ਰਾਜ ਚਾਹੀਦਾ, ਪਰ ਪਹਿਲਾਂ ਮਹਾਰਾਜਾ ਰਣਜੀਤ ਸਿੰਘ ਦੀਆਂ ਸਿੱਖਿਆਵਾਂ ਤੇ ਚੱਲਣਾ ਸਿੱਖੋ। ਉਹਦਾ ਰਾਜ ਕਿਵੇਂ ਦਾ ਸੀ, ਉਹਦੇ ਰਾਜ ਦੇ ਵਿੱਚ ਉਹਦੀ ਪਰਜਾ ਕਿਵੇਂ ਸੀ? ਉਹਦੇ ਰਾਜ ਦੇ ਵਿੱਚ ਉਹਦੀ ਪਰਜਾ ਬਹੁਤ ਖੁਸ਼ਹਾਲ ਸੀ। ਚਾਹੇ ਕਾਲ ਪਿਆ, ਉਹ ਰਾਜੇ ਨੇ ਆਪ ਅਨਾਜ ਉਹਨਾਂ ਲੋੜਵੰਦਾਂ ਦੇ ਘਰਾਂ ਤੱਕ ਦੇ ਕੇ ਆਂਦਾ।
ਉਹਦੇ ਰਾਜ ਦੇ ਵਿੱਚ ਚੋਰੀ ਨਹੀਂ ਸੀ ਹੋਈ, ਉਹਦੇ ਰਾਜ 'ਚ ਕਿਸੇ ਨੂੰ ਫਾਂਸੀ ਨਹੀਂ ਸੀ ਹੋਈ। ਜੇ ਅਸੀਂ ਰਾਜ ਉਹੋ ਜਿਹਾ ਲਿਆਉਣਾ ਚਾਹੁੰਦੇ ਹਾਂ ਮਾਨ ਸਾਹਿਬ, ਫਿਰ ਸਾਨੂੰ ਉਹਨਾਂ ਸਿੱਖਿਆਵਾਂ ਨੂੰ ਪਹਿਲਾਂ ਪੜ੍ਹਨਾ ਪਊਗਾ, ਫਿਰ ਉਹਨਾਂ ਸਿੱਖਿਆਵਾਂ ਨੂੰ ਧਾਰਨ ਕਰਨਾ ਪਊਗਾ, ਫਿਰ ਰਾਜ ਆਉਂਦੇ ਨੇ। ਸੋ ਅਗਲੀ ਗੱਲ, ਅਸੀਂ ਗੱਲ ਕਰਦੇ ਹਾਂ ਸ਼ਹੀਦ ਭਗਤ ਸਿੰਘ ਦੀ। ਅਸੀਂ ਕਹਿੰਦੇ ਹਾਂ, ਭਗਤ ਸਿੰਘ ਤੇਰੀ ਸੋਚ ਤੇ ਪਹਿਰਾ ਦਿਆਂਗੇ ਠੋਕ ਕੇ। ਆਮ ਆਦਮੀ ਪਾਰਟੀ ਦਾ ਇਹ ਬਹੁਤ ਵੱਡਾ ਨਾਅਰਾ। ਤੇ ਮੈਂ ਮਾਨ ਸਾਹਿਬ ਇਹਦੇ ਲਈ ਵੀ ਇੱਕ ਬੇਨਤੀ ਕਰਦੀ ਹਾਂ, ਚੰਗੀ ਗੱਲ ਆ ਸ਼ਹੀਦਾਂ ਨੂੰ ਯਾਦ ਕਰਨਾ, ਪਰ ਇੱਕ ਗੱਲ ਦੱਸਿਓ, ਅੱਜ ਕਿਹੜੀ ਮਾਂ ਚਾਹੁੰਦੀ ਭਗਤ ਸਿੰਘ ਮੇਰੇ ਘਰੇ ਜੰਮੇ? ਹਰ ਮਾਂ ਕਹਿੰਦੀ ਆ ਭਗਤ ਸਿੰਘ ਜੰਮੇ, ਪਰ ਜੰਮੇ ਗਵਾਂਢੀਆਂ ਦੇ ਘਰੇ, ਕਿਉਂਕਿ ਜੇ ਫਾਂਸੀ ਦਾ ਰੱਸਾ ਚੁੰਮਣਾ ਪੈ ਗਿਆ ਨਾ, ਮੇਰਾ ਪੁੱਤ ਨਾ ਮਰ ਜੇ, ਗਵਾਂਢੀਆਂ ਦਾ ਮਰ ਜੇ, ਕੋਈ ਗੱਲ ਨਹੀਂ। ਸੋ ਜੇ ਭਗਤ ਸਿੰਘ ਦੀ ਸੋਚ ਨੂੰ ਅਪਣਾਉਣਾ ਤੇ ਭਗਤ ਸਿੰਘ ਵਾਲੀ ਇਨਕਲਾਬੀ ਸੋਚ ਲੈ ਕੇ ਆਓ। ਸਭ ਤੋਂ ਪਹਿਲਾਂ ਇਹ ਸੋਚੋ ਅਸੀਂ ਪੰਜਾਬ ਨੂੰ ਡਿਵੈਲਪ ਕਿੱਦਾਂ ਕਰਨਾ, ਪੰਜਾਬ ਦੇ ਜਾਇਆਂ ਨੂੰ ਕਿੱਦਾਂ ਬਚਾਉਣਾ। ਬਾਕੀ ਨਸ਼ੇ ਵਾਲਾ ਕਦਮ ਤੁਹਾਡਾ ਬਹੁਤ ਵਧੀਆ ਮਾਨ ਸਾਹਿਬ, ਉੱਤੇ ਮੈਂ ਤੁਹਾਡੀ ਬਹੁਤ ਸਾਰੀ ਸਲਾਹਤਾ ਵੀ ਕਰਦੀ ਹਾਂ। ਚੱਕੋ ਕੰਮ ਨੂੰ, ਨਸ਼ਾ ਖਤਮ ਕਰੋ, ਕਿਉਂਕਿ ਜੇ ਨਸ਼ਾ ਖਤਮ ਕਰੂਗਾ ਤਾਂ ਆਉਣ ਵਾਲੀ ਪੀੜ੍ਹੀ ਆ ਜਿਹੜੀ, ਉਹ ਚੰਗੀ ਸੋਚ ਦੀ ਮਾਲਕ ਹੋਊਗੀ ਤੇ ਪੰਜਾਬ ਆ ਜਿਹੜਾ ਉਹ ਉੱਨਤੀਆਂ ਦੀਆਂ ਰਾਹਾਂ ਤੇ ਜਾਏਗਾ। ਧੰਨਵਾਦ। ਇਹ ਵੀਡੀਓ ਚੰਗੀ ਲੱਗੇ ਤਾਂ ਇਹਨੂੰ ਵੱਧ ਤੋਂ ਵੱਧ ਸ਼ੇਅਰ ਕਰਨਾ।